ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਬਾਈ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਜੋਬਨ ਦੇ ਫਾਰਮ ਤੋਂ ਤਿੰਨ ਨਗ ਗਾਵਾਂ ਦੇ ਵਿੱਚ, ਤਿੰਨੇ ਨਗ ਜਿਹੜੇ ਗਾਵਾਂ ਸੱਜਰ ਸੂਈਆਂ ਹੋਣਗੀਆਂ ਜੀ। ਡਿਟੇਲ ਸਾਰੀ ਇਹਨਾਂ ਤਿੰਨਾਂ ਨਗਾਂ ਦੀ ਆਪਾਂ ਬਾਈ ਜੋਬਨ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਮੇਰੇ ਵੀਰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਵੀਡੀਓ ਆਪਣੀ ਫੇਸਬੁੱਕ ਤੇ ਚੱਲਦੀ ਹੈ, ਇੰਸਟਾਗ੍ਰਾਮ ਤੇ ਚੱਲਦੀ। ਵੀਰਾਂ ਨੂੰ ਬੇਨਤੀ ਹੈ, ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਫੋਲੋ ਕਰੋ। ਆਓ ਗੱਲਬਾਤ ਕਰਦੇ ਹਾਂ ਬਾਈ ਨਾਲ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਜੀ। ਬਾਈ ਜੋਬਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੈ?
ਵਧੀਆ ਵੀਰ ਜੀ, ਵਧੀਆ, ਕਿਰਪਾ ਮਹਾਰਾਜ ਦੀ।
ਵਧੀਆ ਚੱਲੀ ਜਾਂਦਾ ਕੰਮ ਕਾਰ?
ਚੱਲੀ ਜਾਂਦਾ ਮਹਾਰਾਜ ਦੀ ਕਿਰਪਾ ਨਾਲ ਜੀ।
ਗਾਵਾਂ ਉਦਣੀਆਂ ਵੇਖੀਆਂ ਸਾਰੀ?
ਉਹ ਵੀਰ ਜੀ ਉਦੋਂ ਹੀ ਵੇਚਤੀਆਂ ਸੀ।
ਠੀਕ ਹੈ।
ਹਾਂਜੀ।
ਅੱਜ ਫਿਰ ਤਿੰਨ ਆ ਗਏ?
ਪਾਉਣੀਆਂ ਤੇ ਪੰਜ ਹੀ ਗਾਵਾਂ ਤੇ ਦੋ ਵਿੱਚੋਂ ਪਾਉਣੀਆਂ ਨੇ, ਵਿੱਚ ਦੋ ਨਾ ਵਿਕੀਆਂ ਏ।
ਹੂੰ। ਅੱਛਾ, ਦੋ ਵਿਕੀਆਂ।
ਇੱਕ ਕਿਸੇ ਬੰਦੇ ਨੇ ਪੈਸੇ ਪਾਏ ਆਪਾਂ ਨੂੰ ਵਾਹਵਾ ਦਿਨਾਂ ਤੇ, ਅਜੇ ਉਹਨਾਂ ਦੀ ਗਾਂ ਘੱਲਣੀ ਆ।
ਅੱਛਾ ਜੀ, ਠੀਕ ਹੈ।
ਤੇ ਹਾਂਜੀ।
ਠੀਕ, ਤੇ ਇੱਕ ਮੱਝ ਆ ਤੋਕੜ ਗੱਭਣ,
ਹਾਂਜੀ, ਇੱਕ ਮੈਂ ਤੋਕੜ ਗੱਬਣ ਤੇ ਤਿੰਨ ਗਾਈਆਂ।
ਤਿੰਨ ਗਾਵਾਂ ਸੱਜਰ ਸੂਈਆਂ ਹਨਾ।
ਹਾਂ, ਦੋ ਗਾਵਾਂ ਮਗਰ ਵੱਛੀਆਂ ਤੇ ਇੱਕ ਦੇ ਮਗਰ ਬੱਚਾ ਜੀ।
ਤੇ ਐਡਰੈਸ ਅਕਰ ਮਾੜਾ ਜਿਹਾ ਬੋਲ ਦੇ ਆਪਣਾ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਸਵੇਰੇ ਅੰਮ੍ਰਿਤਸਰ।
ਹੂੰ ਹੂੰ
ਫੋਨ ਨੰਬਰ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਛਿਆਹਠ, ਨਾਂ ਜੋਬਨ।
ਨਾ ਜੋਬਨ ਹੈ ਨਾ।
ਹਾਂਜੀ
ਸ਼ੁਰੂ ਕਰੀਏ ਇਸੇ ਗਾਂ ਤੋਂ ਪਹਿਲਾਂ, ਦੱਸੋ।
ਇਹ ਵੀਰ ਜੀ ਇਹਦੇ ਮਗਰ ਆਹ ਵੱਛੀ ਆ।
ਆਹ ਵੱਛੀ ਹੈ ਨਾ।
ਹਾਂ, ਆਹ ਵੱਛੀ ਜਰਸੀ ਦੀ ਵੱਛੀ ਆ, ਦਸ ਕੁ ਦਿਨਾਂ ਦੀ ਗਾਂ ਸੂਈ ਆ।
ਲਓ ਜੀ, ਜਰਸੀ ਗਾਂ ਤੇ ਜਰਸੀ ਵੱਛੀ। ਤੇ ਸੂਈ ਨੂੰ ਜੋਬਨ ਕਿੰਨਾ ਟਾਈਮ ਹੋ ਗਿਆ?
ਇਹਨੂੰ ਸੂਈ ਨੂੰ ਵੀਰ ਜੀ ਅੱਜ ਦਸ ਦਿਨ ਹੋ ਜਾਏ ਗਾਂ ਨੂੰ।
ਦਸ ਦਿਨ ਹੋ ਗਏ।
ਹਾਂਜੀ।
ਹੁਣ ਦੁੱਧ
ਦੁੱਧ ਵੀਰ ਜੀ ਜਿਹੜਾ ਬਾਰਾਂ ਕਿਲੋ ਆ ਲੋਹੇ ਵਰਗਾ, ਉਹ ਆਪਾਂ ਦੇਣੀ ਦਸ ਕਿਲੋ ਕਰਕੇ ਹੀ ਆ, ਆਪਣੀ ਦਸ ਕਿਲੋ ਦੀ ਗਾਰੰਟੀ ਹੋਊਗੀ।
ਦਸ ਕਿਲੋ ਕਰਕੇ ਕੋਈ ਵੀਰ ਭੈਣਾਂ ਭਰਾ ਸੌਦਾ ਕਰ ਲਏ ਹੈ ਨਾ।
ਹਾਂ,
ਲਓ ਜੀ, ਕਰਿਓ ਚੈੱਕ। ਆ ਲਓ ਜੀ ਦੋਸਤੋ,
ਦਸ ਕਿਲੋ ਦੁੱਧ ਜਿਹੜਾ ਨਾ ਆਪਾਂ ਇੱਥੇ ਮਿਣ ਕੇ ਲੀਟਰ ਨਾਲ ਦੇ ਦੇਣੀ ਆ।
ਠੀਕ ਹੈ ਜੀ।
ਹਾਂ,
ਤਸੱਲੀ ਦੋਸਤੋ ਤੁਸੀਂ ਕਰਨੀ ਆ। ਬਾਈ ਕਹਿੰਦਾ ਵੀ ਇੱਥੇ ਆਪਣੇ ਫਾਰਮ ਤੇ ਦਸ ਕਿਲੋ ਦੁੱਧ ਮਿਣ ਕੇ ਦੇਵਾਂਗੇ।
ਬਾਕੀ ਜਿੰਨੇ ਵੀ ਜੋਗੀ ਹੋਊਗੀ ਸਾਫ ਆਵੇ।
ਲਓ ਜੀ, ਸੀਲ ਸਲੱਗ ਵੀ ਪੂਰੀ ਆ ਤੇ ਥਣ ਕੁਆਲਿਟੀ ਵੇਖੋ ਥਣਾਂ ਦੀ ਦੋਸਤੋ।
ਹਾਂ
ਆ ਲਓ ਜੀ, ਕਰੋ ਚੈੱਕ। ਥੋੜਾ ਜਿਹਾ ਲਿੱਸਾ ਪਾਉਣਾ ਤੇ ਥੋੜੀ ਜਿਹੀ ਦਰਮਿਆਨੇ ਕੱਦ ਦੀ ਆ। ਸੂਆ ਪਹਿਲਾ ਵਾ। ਤੇ ਇਹ ਜੋਬਨ ਦੰਦਾਂ 'ਚ
ਵੀਰ ਜੀ ਇਹ ਛਿੱਗੀ ਆ ਮੂੰਹ ਦੀ, ਛਿੱਗੀ ਆ ਮੂੰਹ ਦੀ, ਛਿੱਗੀ ਆ।
ਚੈੱਕ ਨਹੀਂ ਕੀਤੀ? ਛੇ ਛੇ ਦੰਦ ਹੈ ਨਾ।
ਹਾਂਜੀ।
ਠੀਕ ਹੈ ਜੀ। ਕਿੰਨਾ ਮੁੱਲ ਕਰ ਲੈਣਾ ਇਹਦਾ
ਮੁੱਲ ਵੀਰ ਜੀ ਇਹਦਾ ਆਪਾਂ ਇਹ ਆਪਾਂ ਜੀ ਅਠਾਈ ਹਜ਼ਾਰ ਦੀ ਵੱਛੀ ਦੇ ਦੇਣੀ ਆ,
ਪੂਰੇ ਦੀ? ਕੋਈ ਹੈ ਮਾਨਤਾਨ?
ਇੱਕ ਹਜ਼ਾਰ ਦਾ ਹੋ ਜੂ,
ਸਤਾਈ ਹੋ ਗਿਆ। ਹੋਰ ਕੀ ਲੱਗ ਜਾਏ ਜੀ?
ਹੋਰ ਕਰ ਦਾਂਗੇ ਹਜ਼ਾਰ ਦਾ, ਪੰਜੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ, ਕਰਦੀ ਪੂਰਾ।
ਦੋ ਟਾਈਮ ਚਵਾ ਕੇ ਵੱਛੀ ਦੇਣੀ ਆ ਆਪਾਂ ਇੱਥੇ, ਦੋ ਟਾਈਮ ਵੱਛੀ ਚਵਾ ਕੇ ਵੱਛੀ ਫੇਰ ਦੇਣੀ ਆਪਾਂ।
ਲਓ ਜੀ, ਕਰਿਓ ਚੈੱਕ। ਡਿਮਾਂਡ ਅਠਾਈ ਹਜ਼ਾਰ ਤੇ ਪੱਚੀ ਹਜ਼ਾਰ ਚ ਤੁਹਾਡਾ ਆਇਆ ਜਾਂਦਾ ਮਾਨਤਾਨ ਛੋਟ ਛੱਪਾ ਮੌਕੇ ਤੇ ਹੋਊਗਾ।
ਹਾਂ
ਇਹਦੇ ਨਾਲ ਜਿਹੜੀ ਬੱਧੀ ਹੈ ਗਾਂ, ਇਹ ਸਿੰਗ ਵਾਲੀ, ਇਹ ਵੀ ਵਿਖਾ ਦਈਏ।
ਹਾਂਜੀ, ਇੱਕ ਇਹ ਗਾਂ ਜੀ, ਤੇ ਇਹ ਗਾਂ ਕੋ ਦੁੱਧ ਹੋਊਗਾ ਦਸ ਕਿਲੋ, ਮਗਰ ਇਹਦੇ ਮਗਰ ਵੱਛੀ ਜੀ।
ਹਾਂ, ਜੀ। ਇਹਦੇ ਮਗਰ ਵੱਛੀ ਹੈ ਨਾ।
ਹਾਂਜੀ, ਸੂਆ ਵੀ ਦੂਸਰਾ ਹੀ ਹੈ।
ਇਹ ਸੂਆ ਦੂਸਰਾ ਸੂਆ, ਇਹ ਪਹਿਲਾ ਤੇ ਦੂਜਾ।
ਹਾਂਜੀ, ਇਹ ਪਹਿਲਾਂ ਨਾ, ਇਹ ਦੂਸਰਾ ਹੈ।
ਠੀਕ ਹੈ ਜੀ।
ਦਸ ਕਿਲੋ ਜਿਹੜਾ ਦੁੱਧ ਦੇਣਾ ਇਤੋਂ ਆਪਾਂ ਲੋਹੇ ਨਾਲ ਮਿਣ ਕੇ, ਕੰਡੇ ਨਾਲ ਮਿਣ ਕੇ ਦੇ ਦੇਣਾ ਹੈ।
ਹਾਂ, ਠੀਕ ਹੈ ਜੀ,
ਬਾਕੀ ਕੋਈ ਭੈਣ ਭਰਾ ਗਰੰਟੀ ਲਊਗਾ ਤਾਂ ਵੀ ਆਪਣੀ ਚੋਣ ਸਮਾਂ ਦੀ, ਭੂਰ ਛੱਟੇ ਦੀ, ਡੋਕਲ ਦੀ, ਥਣ ਵੱਧ ਘੱਟ ਦੀ ਗਰੰਟੀ ਹੋਊਗੀ ਵੱਛੀ ਦੀ।
ਠੀਕ ਹੈ ਜੀ।
ਹਾਂ,
ਲਓ ਜੀ, ਕਰਿਓ ਚੈੱਕ।
ਚਲਾ ਪੁੱਤ ਓਏ ਆ ਜਾ।
ਦਸ ਕਿਲੋ ਦੁੱਧ ਤਿਆਰ ਮੌਕੇ ਦਾ, ਬੱਚਾ ਇਹਦੇ ਮਗਰ ਵੱਛੀ ਹੈ, ਸੂਆ ਦੂਜਾ ਸੂਈ ਜੀ। ਲੈ ਬਾਈ।
ਇਹ ਵੀ ਮੂੰਹ ਦੀ ਛਿੱਗੀ ਜੀ।
ਅੱਛਾ, ਇਹ ਵੀ ਛੇ ਦੰਦੀ ਹੈ।
ਹਾਂ, ਇਹਦੇ ਮਗਰ ਦੀ ਵੱਛੀ ਜੇ ਤੇ ਇਹਦੇ ਮਗਰ ਦੀ ਭਾਜੀ ਵੱਛੀ ਜੇ।
ਦੋ ਗਾਵਾਂ ਵੱਛੀਆਂ ਨਾਲ ਤੁਹਾਨੂੰ ਵਿਖਾਤੀਆਂ। ਦਸ ਕਿਲੋ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ। ਬਾਕੀ ਤਸੱਲੀ ਜਿਹੜੀ ਕਰਨੀ ਆ ਨਿਰਖ ਪਰਖ ਤੁਸੀਂ ਆਪ ਕਰਨੀ ਹੈ।
ਦਸ ਕਿਲੋ ਦਾ ਆ ਜਾਓ, ਦਸ ਕਿਲੋ ਦਾ ਆਪਾਂ ਮਿਣ ਕੇ ਲੀਟਰ ਨਾਲ ਲੋਹੇ ਵਰਗਾ ਕੰਡੇ ਦਾ ਦੇ ਦਾਂਗੇ।
ਕਿੰਨਾ ਮੁੱਲ ਕਰਨਾ ਦਾ?
ਇਹ ਆਪਾਂ ਬੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਬੱਤੀ ਹਜ਼ਾਰ ਦੇ।
ਹਾਂ, ਦੋ ਹਜ਼ਾਰ ਦਾ ਹੋ ਜੂ, ਤੀਹ ਹਜ਼ਾਰ ਦੀ ਵੱਛੀ, ਪਰ ਦੇਣੀ ਦੋ ਟਾਈਮ ਚਵਾ ਕੇ ਆ ਆਪਣੇ ਬਾਬਾ ਚੋ ਕੇ ਲੈ ਲੈ, ਉਦਾਂ ਵੱਛੀ ਗਰੰਟੀ ਦਾ ਗਰੰਟੀ ਦੇ ਵੱਛੀ ਦੇ ਦਾਂਗੇ।
ਇਹ ਚੋਂ ਕਿੰਨਾ ਕਮਾ ਲੈਣਾ? ਤੀਹ ਹਜ਼ਾਰ ਹੋ ਗਿਆ ਪੂਰਾ। ਅੱਛਾ, ਠੀਕ ਹੈ, ਠੀਕ ਹੈ ਜੀ। ਆਓ ਜੀ ਅੱਗੇ। ਹਾਂ ਜੋਬਨ,
ਇਹ ਵੀ ਜੀ ਗਾਂ ਸੂਈ ਆ, ਇਹਦੇ ਮਗਰ ਆਹ ਬੱਚਾ ਜੀ, ਇਹਦਾ ਬੱਚਾ ਜੀ ਮਗਰ ਆਹ ਬੱਚਾ ਜੀ, ਬੱਚਾ ਪਰਲਾ।
ਇਹਦਾ ਕੀ ਬੱਚਾ? ਲਓ ਜੀ, ਇਹਦੇ ਮਗਰ ਚੋਬਰ ਜੇ। ਤਿੰਨ ਨੰਬਰ ਦੀ ਗਾਂ ਦੇ ਮਗਰ ਵੱਛਾ ਜੇ।
ਹਾਂਜੀ, ਸੂਈ ਨੂੰ ਅੱਜ ਇਹਨੂੰ ਭਾਜੀ ਦਿਨ ਬਾਰਾਂ ਤੇਰਾਂ ਦਿਨ ਹੋ ਜਾਏ ਗਾਂ ਨੂੰ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ? ਬਾਰਾਂ ਤੇਰਾਂ ਦਿਨ ਹੋ ਗਿਆ ਨਾ।
ਹਾਂਜੀ, ਦੁੱਧ ਗਾਂ ਹੋਊਗਾ ਤੇਰਾਂ ਕਿਲੋ।
ਕਿੰਨਾ ਦੁੱਧ ਚੋਣ ਡਈ ਹੈ? ਤੇਰਾਂ ਕਿਲੋ ਪੱਕਾ ਜਿਹੜਾ ਚਵਾ ਦੇਣਾ।
ਪਰ ਹਾਂ, ਇਹ ਲੋਹੇ ਨਾਲ ਮਿਣ ਕੇ, ਕੰਡੇ ਵਰਗਾ ਮਿਣ ਕੇ ਦੋ ਤੇਰਾਂ ਕਿਲੋ ਦੇਣੀ ਆ, ਚਵਾ ਕੇ ਦੇਣੀ ਦੋ ਟਾਈਮ।
ਠੀਕ ਹੈ ਜੀ। ਲਿਆਓ ਜੀ, ਖੋਲੋ ਜੀ। ਸੂਆ ਦੂਜਾ ਸੂਈ ਹੈ।
ਤੇਰਾਂ ਕਿਲੋ ਵਾਲੀ ਗਾਂ ਵੀ ਆ, ਤੇਰਾਂ ਕਿਲੋ ਵਾਲੀ ਗਾਂ ਵੀ ਆ, ਫ੍ਰੀ ਦੇ ਭਾਅ ਦੇਣੀ ਆ।
ਠੀਕ ਹੈ ਜੀ।
ਹਾਂ, ਨਿਗਾਹ ਦਾ ਮੁੱਲ ਕਰਨਾ ਇਹਦਾ ਵੀ।
ਇਹਦੇ ਮਗਰ ਬੱਚਾ ਵੱਛਾ ਜੇ, ਸੂਆ ਦੂਜਾ, ਦੁੱਧ ਤੇਰਾਂ ਕਿਲੋ ਬਾਈ ਕਹਿੰਦਾ ਤਿਆਰ ਆ।
ਇਹਦੇ ਮਗਰ ਬੱਚਾ ਜੀ
ਫੇਰ ਇਹੋ ਗੱਲ ਕਹਿੰਦਾ, ਤਸੱਲੀ ਨਿਰਖ ਪਰਖ ਜਿਹੜੀ ਕਰਨੀ ਆ ਤੁਸੀਂ ਆਪ ਕਰਨੀ ਹੈ।
ਆਪਾਂ ਚਵਾ ਕੇ ਦੇਣੀ ਇੱਥੇ ਦੋ ਤੇਰਾਂ ਬਾਰਾਂ ਤੇਰਾਂ ਕਿਲੋ ਵਧੀਆ ਦੁੱਧ ਹੋਊਗਾ ਲੋਹੇ ਵਰਗਾ।
ਠੀਕ ਹੈ ਜੀ।
ਥਣ ਭੂਰ ਛੱਟਾ ਹੋਵੇ, ਕੋਈ ਡੋਕਾ ਹੋਵੇ, ਉਹਦੀ ਆਪਣੀ ਗਰੰਟੀ ਹੋਊਗੀ।
ਆ ਲਓ ਜੀ, ਕਰ ਲਓ ਚੈੱਕ।
ਹੋਇਆ ਬੱਪੇ ਚਲਾ।
ਚਲੋ ਲਓ ਜੀ ਬਾਈ, ਅਡਰ ਬਹੁਤ ਸੋਹਣਾ ਵਾ। ਬਾਕੀ ਤਸੱਲੀ ਨਿਰਖ ਪਰਖ ਤੁਸੀਂ ਕਰਨੀ ਹੈ। ਆ ਲਓ ਜੀ, ਥਣਾਂ ਦੀ ਕੁਆਲਿਟੀ ਕਰ ਲਓ ਚੈੱਕ। ਨਿਖੜਵੇਂ ਚਾਰੇ ਥਣ, ਗੈਪ 'ਚ ਕੋਈ ਫੋਟ ਛਾਂਗ ਨਾਲ।
ਸਿੰਗਾਂ ਵਾਲੀ ਗਾਂ ਦੀ ਬੱਚੀ ਆ ਜਿਹੜੀ ਏ, ਜਿਹੜੀ ਬੱਚੇ ਲਾ ਕੇ ਬੈਠੀ।
ਅੱਛਾ, ਸਿੰਗਾਂ ਵਾਲੀ ਗਾਂ ਦੀ ਵੱਛੀ ਉਹ ਆ।
ਹਾਂ
ਦੋ ਨੰਬਰ ਤੇ ਜਿਹੜੀ ਗਾਂ ਵਿਖਾਈ ਆ ਤੇ ਤੀਜੇ ਨੰਬਰ ਦੀ ਗਾਂ ਦਾ ਬੱਚਾ ਵੱਛਾ ਹੈ ਨਾ।
ਹਾਂਜੀ,
ਆਹ ਜਿਹੜੀ ਹੁਣ ਆਪਾਂ ਵਿਖਾਉਣ ਡਏ ਆ। ਕਿੰਨਾ ਮੁੱਲ ਕਰਨਾ ਦਾ?
ਇਹ ਆਪਾਂ ਬੱਤੀ ਹਜ਼ਾਰ ਦੀ ਗਾਂ ਦੇ ਦਾਂਗੇ।
ਬੱਤੀ ਹਜ਼ਾਰ ਦੀ। ਇਹ ਚੋਂ ਕਿੰਨਾ ਕੁ ਮੰਨਣਾ ਤੁਹਾਡਾ?
ਬੱਤੀ ਹਜ਼ਾਰ ਦੀ, ਇਹ ਚ ਦੋ ਦਾ ਹੋ ਜਾਊਗਾ ਤੀਹ ਹਜ਼ਾਰ ਦੇ,
ਤੀਹ ਦਾ ਹੈਗੀ ਕਿ ਜੈਸ ਦੀ ਖੁਦੜੀ ਬੜੀ?
ਇੱਕ ਹਜ਼ਾਰ ਦਾ ਹੋਰ ਕਰਤਾ।
ਉਨੱਤੀ ਹਜ਼ਾਰ ਹੋ ਗਿਆ। ਠੀਕ ਹੈ ਜੀ। ਆਓ ਜੀ, ਮੱਝ ਬਾਰੇ ਦੱਸੋ ਜੀ।
ਮੈਂ ਸੱਤਾਂ ਮਹੀਨੇ ਦੇ ਵਿੱਚ ਹੀ ਗੱਭਣ ਆ ਤੇ ਪੰਜ ਕਿਲੋ ਦੁੱਧ ਆ, ਦੋਵੇਂ ਟਾਈਮ ਮੈਂ ਮਿਲਦੀ ਏ।
ਹਾਂ, ਠੀਕ ਹੈ ਜੀ।
ਤੇ ਇੱਥੇ ਕੋਈ ਚੈੱਕ ਕਰਵਾ ਲੇ ਆਪ ਦਾ, ਕੋਈ ਡਾਕਟਰ ਲਿਆ ਕੇ ਚੈੱਕ ਕਰਾਵੇ ਮੈਂ, ਕਿਉਂਕਿ ਇਹ ਗੱਭਣ ਮਹੀਂ ਆ, ਦੁੱਧ ਵਾਲੀ ਗਾਂ ਦੇਣੀ ਆ ਵੀ ਆਪਾਂ ਗਰੰਟੀ ਤੇ ਘੱਲ ਦਈਏ।
ਕਨਫਰਮ ਹੈ? ਚੈੱਕ ਪਾਸ ਹੈ ਆਪਣੀ? ਠੀਕ ਹੈ ਜੀ, ਠੀਕ ਹੈ ਜੀ। ਸੂਆ ਤੀਜਾ ਸੂਆ ਸੂਣੀ ਹੈ।
ਸੂਆ ਮੈਂ ਸੁਣੀ ਜੇ ਤੀਜਾ। ਹਾਂਜੀ, ਇੱਥੇ ਚੈੱਕ ਕਰਵਾ ਕੇ ਮਹੀਂ ਦਵਾਂਗੇ ਆਪਾਂ।
ਲਓ ਜੀ, ਕਰਿਓ ਚੈੱਕ।
ਮਿਲਦੀ ਭਾੜਾ ਪਾ ਕੇ ਜੀ।
ਅੱਛਾ ਜੀ, ਕਨਫਰਮ ਚੈੱਕ ਪਾਸ, ਸੱਤਾਂ ਮਹੀਨਿਆਂ ਦੀ, ਪੰਜ ਕਿਲੋ ਦੁੱਧ।
ਆਪਾਂ ਵੀ ਚੈੱਕ ਕਰਵਾ ਕੇ ਮੈਂ ਲਈ ਤੇ ਦੇਣੀ ਵੀ ਚੈੱਕ ਕਰਵਾ ਕੇ ਹੀ ਆ।
ਠੀਕ ਹੈ ਜੀ, ਆ ਲਓ ਜੀ, ਕਰ ਲਓ ਚੈੱਕ। ਦੋਸਤੋ, ਚਾਰ ਨਗ ਤੁਹਾਨੂੰ ਦਿਖਾਤੇ ਆ, ਤਿੰਨ ਗਾਵਾਂ ਸੱਜਰ ਸੂਈਆਂ ਤੇ ਇੱਕ ਮੱਝ ਤੋਕੜ ਗੱਭਣ। ਸੂਏ ਸਵਾਏ ਪਹੂ ਆ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਹੈ, ਤੁਹਾਡਾ ਫਰਜ਼ ਹੈ, ਜਰੂਰ ਕਰਿਆ ਕਰੋ। ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਨਾਮ ਜੋਬਨ, ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ।
ਫੋਨ ਨੰਬਰ ਵੀ ਜੀ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਸੌ ਛਿਆਹਠ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।